D five channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਐਸਜੀਪੀਸੀ ਪ੍ਰਧਾਨ Harjinder Singh Dhami ਵੱਲੋਂ ਇੱਕ ਵਿਅਕਤੀ ਦੇ ਨਾਲ ਗੱਲ ਕਰਦੇ ਹੋਏ ਬੀਬੀ ਜਗੀਰ ਕੌਰ ਨੂੰ ਕੁਝ ਮਾੜੇ ਬੋਲ ਬੋਲੇ ਗਏ ਸੀ, ਜਿਸ ਤੋਂ ਬਾਅਦ ਕਾਫੀ ਰੋਸ ਦੇਖਣ ਨੂੰ ਮਿਲਿਆ, ਉਹਨਾਂ ਦਾ ਵਿਰੋਧ ਹੋਇਆ ਤੇ ਅੱਜ ਇੱਕ ਬੀਬੀਆਂ ਦਾ ਵਫਦ ਆ ਉਹ ਸ਼੍ਰੀ Akal Takht ਵਿਖੇ ਜਾ ਕੇ ਇੱਕ ਪੱਤਰ ਦੇ ਕੇ ਆਇਆ ਵੀ ਐਸਜੀਪੀਸੀ ਦੇ ਪ੍ਰਧਾਨ Harjinder Singh Dhami ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਸਿੱਖ ਵਾਸਤੇ ਜ਼ਰੂਰੀ ਹੈ ਕਿ ਉਹ ਮਿੱਠ ਬੋਲੜਾ ਵੀ ਹੋਵੇ, ਨਿੰਦਕ ਵੀ ਨਾ ਹੋਵੇ। ਇਹ ਉਹ ਗੁਣ ਹਨ ਜੋ ਗੁਰੂ ਗ੍ਰੰਥ ਸਾਹਿਬ ਸਾਨੂੰ ਸਿਖਾਉਂਦੇ ਹਨ। ਪਰ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਭਾਵੇਂ ਗਲਤੀ ਦੇ ਨਾਲ ਹੀ ਉਹਨਾਂ ਦੇ ਮੂੰਹ ਦੇ ਵਿੱਚੋਂ ਗਲਤ ਸ਼ਬਦ ਨਿਕਲੇ, ਪਰ ਸਵਾਲ ਤਾਂ ਇਹ ਹੈ ਨਾ ਕਿ ਇਹੋ ਜਿਹੇ ਸ਼ਬਦ ਤੁਹਾਡੇ ਮੂੰਹ ਚੋਂ ਨਿਕਲੇ ਹੀ ਕਿਉਂ? ਠੀਕ ਹੈ, ਤੁਹਾਨੂੰ ਅਹਿਸਾਸ ਹੈ ਕਿ ਤੁਹਾਡੇ ਕੋਲੋਂ ਗਲਤੀ ਹੋਈ ਹੈ, ਪਰ ਕੀ ਇਹਦੇ ਨਾਲ ਗੱਲ ਖਤਮ ਹੋ ਜਾਂਦੀ ਹੈ? ਜਿਸ ਤਰੀਕੇ ਦੇ ਨਾਲ ਮਹਿਲਾ ਕਮਿਸ਼ਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਪੇਸ਼ ਹੋਣਾ ਪਿਆ, ਸਾਡਾ ਸ਼ਰਮ ਨਾਲ ਸਿਰ ਨੀਵਾਂ ਹੋ ਚੁੱਕਾ ਹੈ। ਔਰ ਇਹ ਜ਼ਰੂਰੀ ਹੈ ਹੁਣ ਕਿ ਪ੍ਰਧਾਨ ਸਾਹਿਬ ਇਖਲਾਕੀ ਜ਼ਿੰਮੇਵਾਰੀ ਦੇ ਨਾਲ ਇਸ ਅਹੁਦੇ ਤੋਂ ਅਸਤੀਫਾ ਦੇਣ, ਔਰ ਇਹੀ ਅਸੀਂ Akal Takht ਸਾਹਿਬ ਕਹਿਣ ਆਏ ਹਾਂ।
ਨਹੀਂ, ਇਹ ਤਾਂ ਆਮ ਵਰਤਾਰਾ ਹੈ ਸਮਾਜ 'ਚ। ਤੁਸੀਂ ਦੇਖੋ, ਇਹ ਤਾਂ ਫਿਰ ਇਹ ਗੱਲ ਹੋ ਗਈ ਨਾ ਵੀ ਤੁਹਾਡੇ ਮਤਲਬ ਮੂੰਹ ਤੇ ਕਿਸੇ ਨੇ ਚਪੇੜ ਮਾਰੀ, ਅਸੀਂ ਗਾਂਧੀਵਾਦੀ ਵਿਚਾਰਧਾਰਾ ਦੇ ਮਾਲਕ ਤਾਂ ਹੈ ਨਹੀਂ ਕਿਆ ਮੂੰਹ ਤੇ ਚਪੇੜ ਮਾਰੀ ਤੇ ਤੁਸੀਂ ਦੂਜੀ ਗੱਲ ਅੱਗੇ ਕਰ ਦਿਓ। ਠੀਕ ਹੈ ਜੀ, ਅਸੀਂ ਇੱਕ ਇਹ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਇਹ, ਕਿਉਂਕਿ ਇਹ ਇਹ ਪਹਿਲੀ ਘਟਨਾ ਨਹੀਂ ਹੈਗੀ, ਇਹ ਸਮਾਜ ਦੇ ਵਿੱਚ ਆਮ ਤੌਰ ਤੇ ਲੋਕਾਂ ਦੀ ਸੋਚ ਹੈ ਔਰਤਾਂ ਦੇ ਪ੍ਰਤੀ। ਜੇਕਰ ਅਸੀਂ ਅੱਜ ਇਹ ਤਾਂ ਇੱਕ ਬਹੁਤ ਵੱਡੀ ਉਦਾਹਰਨ ਬਣ ਜਾਣੀ ਜਿਹੜੇ ਲੋਕ ਇਹੋ ਜਿਹੀ ਨਿਊਸੈਂਸ ਕ੍ਰੀਏਟ ਕਰਦੇ ਨੇ ਕਿ ਜੇ ਉਹ ਚੁੱਪਚਾਪ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹ ਬਚ ਨਿਕਲੇ ਮਾਫੀ ਮੰਗ ਕੇ, ਦੋ ਸ਼ਬਦ ਕਹਿ ਕੇ, ਤਾਂ ਫਿਰ ਤਾਂ ਕੋਈ ਵੀ ਮਾਂ ਭੈਣ ਦੀ ਗੱਲ ਕਰਕੇ ਤੁਹਾਡੇ ਤੋਂ ਮਾਫੀ ਮੰਗ ਕੇ ਨਿਕਲ ਜੂਗਾ, ਫਿਰ ਕਾਨੂੰਨ ਕਿੱਥੇ ਰਿਹਾ?
ਸਰਮੌਰ ਸੰਸਥਾ ਦੇ ਮੁਖੀ ਨੇ ਉਹਨਾਂ ਵੱਲੋਂ ਕਿਹਾ ਕਿ ਜਾਣੇ ਅਣਜਾਣੇ ਗਲਤੀ ਹੋਈ ਹੈ।
ਨਹੀਂ ਜਾਣੇ, ਦੇਖੋ ਇਹ ਦੋ ਗੱਲਾਂ ਨੇ। ਇੱਕ ਤਾਂ ਇੱਕ ਬਹੁਤ ਵੱਡੀ ਸੰਸਥਾ ਦੇ ਉਹ ਮਾਲਕ ਮੈਂ ਕਹਿ ਸਕਦੀ ਹਾਂ, ਉਹ ਬੈਠੇ ਨੇ ਉੱਥੇ ਸੇਵਾਦਾਰ ਦੇ ਤੌਰ ਤੇ। ਇੱਕ ਤਾਂ ਪਹਿਲੀ ਗੱਲ ਆਪਾਂ ਨੂੰ ਉਦੋਂ ਸ਼ਬਦਾਂ ਦਾ ਜਿਹੜਾ ਬਹੁਤ ਗਿਣ ਚੁਣ ਕੇ ਸਾਨੂੰ ਉਹ ਬੋਲਣੇ ਚਾਹੀਦੇ। ਨੰਬਰ ਦੋ, ਉਹ ਪੇਸ਼ੇ ਤੋਂ ਵਕੀਲ ਵੀ ਹਨ, ਸਭ ਤੋਂ ਵੱਡੀ ਗੱਲ। ਮੈਂ ਖੁਦ ਵਕੀਲ ਹਾਂ। ਜਿਹੜਾ ਜਿਹੜਾ ਵਕੀਲ ਹੁੰਦਾ ਨਾ ਜੀ, ਉਹਨੇ ਕੋਈ ਹੋਰ ਕੋਈ ਕਹੀ ਚੱਕ ਕੇ ਕੋਈ ਕੰਮ ਨਹੀਂ ਕਰਨਾ ਹੁੰਦਾ, ਉਹਦੀ ਬੋਲਾਂ ਦੀ ਉਹ ਕੀਮਤ ਹੈ, ਉਹਦੀ ਜ਼ੁਬਾਨ, ਉਹਦੇ ਬੋਲ ਨਪੇ ਤੁਲੇ ਤਰੀਕੇ ਦੇ ਨਾਲ ਕਿਵੇਂ ਬੋਲਦੇ ਨੇ, ਆਪਾਂ ਨੇ ਕੇਸਾਂ ਨੂੰ ਕਿਵੇਂ ਜਿੱਤਣਾ, ਉਹਨਾਂ ਉਹਦੇ ਬੋਲਾਂ ਦੀ ਉਹ ਕੀਮਤ ਹੈ। ਤੇ ਜੇਕਰ ਸਾਡੇ ਬੋਲ ਇੱਕ ਪ੍ਰੋਫੈਸ਼ਨਲੀ ਅਸੀਂ ਗੱਲ ਕਰ ਲਈਏ, ਇੱਕ ਵਕੀਲ ਦੇ ਬੋਲ ਇਸ ਤਰੀਕੇ ਨਾਲ ਵਿਗੜ ਜਾਣ ਤਾਂ ਫਿਰ ਜਿਹੜੇ ਕਲਾਇੰਟ ਨੇ ਜਾਂ ਜਿਹੜੇ ਲੋਕ ਉਹਨਾਂ ਦੇ ਕੋਲੇ ਆਉਂਦੇ ਨੇ ਉਹਨਾਂ ਦਾ ਕੀ ਬਣੂਗਾ, ਆਪਾਂ ਨੂੰ ਇਹ ਸੋਚਣਾ ਚਾਹੀਦਾ। ਸਾਡਾ ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਿਆ ਕਿ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਲਿਆ ਗਿਆ, ਉਹ ਇੱਕ ਕਾਨੂੰਨ ਦਾ ਜੋ ਰਸਤਾ ਹੈ ਉਹ ਅਖਤਿਆਰ ਕਰਨਗੇ, ਉਹ ਉਹ ਵੀ ਸਾਨੂੰ ਆਸ ਹੈ ਕਿ ਉੱਥੋਂ ਸਾਨੂੰ ਇਨਸਾਫ ਮਿਲੂਗਾ। ਇੱਥੇ ਤਾਂ ਅਸੀਂ ਦੇਖੋ ਜਥੇਦਾਰ ਸਾਹਿਬ ਕਿਸੇ ਨੂੰ ਫਾਂਸੀ ਤਾਂ ਟੰਗ ਨਹੀਂ ਸਕਦੇ, ਪਰ ਇੱਕ ਪੰਥਕ ਰਵਾਇਤਾਂ ਦੇ ਨਾਲ ਇਸ ਤਰ੍ਹਾਂ ਦੀ ਇੱਕ ਬੀਬੀਆਂ ਦੀ ਆਣ ਮਾਨ ਸ਼ਾਨ ਤੇ ਜਿਹੜਾ ਇੱਕ ਇੱਕ ਚੋਟ ਵੱਜੀ ਹੈ, ਉਹ ਸਾਨੂੰ ਸਾਡੇ ਹਿਰਦਿਆਂ ਨੂੰ ਕਿਵੇਂ ਇੱਕ ਸਾਂਤਵਨਾ ਮਿਲ ਸਕਦੀ ਹੈ। ਉਹ ਅਸੀਂ ਉਹਨਾਂ ਤੋਂ ਆਸ ਕਰਦੇ ਹਾਂ ਕਿ ਕੁਝ ਅਜਿਹੀ ਕਾਰਵਾਈ, ਉਹ ਸਖਤ ਕਾਰਵਾਈ, ਕੁਝ ਰਵਾਇਤੀ ਜਿਹੜੇ ਪੰਥਕ ਰਵਾਇਤਾਂ ਨੇ ਉਹਨਾਂ ਦੇ ਮੁਤਾਬਕ ਉਹ ਪ੍ਰਧਾਨ ਸਾਹਿਬ ਦੇ ਖਿਲਾਫ ਲੈਣ, ਤਾਂ ਕਿ ਇਹ ਇੱਕ ਜਿਹੜੀ ਮਿਸਾਲ ਹੈ ਉਹ ਕਾਇਮ ਹੋ ਜਾਵੇ ਦੁਨੀਆ 'ਚ। ਬਿਲਕੁਲ, ਅਸਤੀਫੇ ਦੀ ਤਾਂ ਮੇਰੇ ਖਿਆਲ 'ਚ ਤਾਂ ਰਹਿਣਾ ਹੀ ਨਹੀਂ ਚਾਹੀਦਾ ਉਹਨਾਂ ਨੂੰ ਇਸ ਅਹੁਦੇ ਤੇ। ਇਹ ਜਿਹੜੀ ਉਹ ਮਾਫੀ ਲੈ ਕੇ ਆਏ ਨੇ ਨਾ ਜੀ, ਮਾਫੀ ਤਾਂ ਬਾਅਦ ਦੀ ਗੱਲ ਸੀ, ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਮੈਂ ਇਸ ਸੀਟ ਤੇ ਬੈਠਣ ਦੇ ਕਾਬਿਲ ਹੀ ਨਹੀਂ, ਕਿਉਂਕਿ ਮੇਰੀ ਜ਼ੁਬਾਨ ਤੇ ਕੰਟਰੋਲ ਨਹੀਂ, ਇਸ ਕਰਕੇ ਮੈਂ ਅਸਤੀਫਾ ਦਿੰਦਾ। ਕਿਉਂਕਿ ਇਹ ਇਹ ਸਿਰਫ ਇੱਕ ਮਸਲਾ ਨਹੀਂ, ਇਹ ਬਹੁਤ ਸਾਰੇ ਮਸਲੇ ਆਉਣਗੇ। ਕਿੱਥੇ ਕਿੱਥੇ ਅਸੀਂ ਆਪਣਾ ਦਿਮਾਗੀ ਤਵਾਜ਼ਨ ਖੋ ਕੇ ਫਿਰ ਤਾਂ ਅਸੀਂ ਕੌਮ ਦਾ ਨੁਕਸਾਨ ਕਰਾਂਗੇ। ਜੇ ਅੱਜ ਅੱਜ ਅਸੀਂ ਦਿਮਾਗੀ ਤਵਾਜ਼ਨ ਗਵਾ ਕੇ ਅਸੀਂ ਆਪਣੇ ਜ਼ੁਬਾਨ ਤੇ ਕੰਟਰੋਲ ਖੋ ਬੈਠੇ, ਤਾਂ ਕੱਲ੍ਹ ਨੂੰ ਤਾਂ ਪੰਥ ਦੇ ਤਾਂ ਬਹੁਤ ਵੱਡੇ ਮਸਲੇ ਸਾਡੇ ਸਾਹਮਣੇ ਨੇ। ਕਿਸੇ ਵੀ ਮੁੱਦੇ ਤੇ ਅਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਖੋ ਕੇ ਅਸੀਂ ਤਾਂ ਪੰਥ ਦਾ ਵੱਡਾ ਨੁਕਸਾਨ ਕਰਾਂਗੇ। ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਅਸਤੀਫਾ ਵੀ ਪਹਿਲ ਦੇ ਆਧਾਰ ਤੇ ਦੇ ਹੀ ਦੇਣਾ ਚਾਹੀਦਾ, ਇਹ ਵੀ ਸਾਡੀ ਮੰਗ ਹੈ।
ਹਾਲਾਂਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਤੇ ਮਾਫੀ ਮੰਗ ਲਈ ਗਈ ਹੈ। ਉਹਨਾਂ ਕਿਹਾ ਕਿ ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਗਲਤੀ ਹੋਈ ਹੈ ਤੇ ਮਹਿਲਾ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਵੱਲੋਂ ਵੀ ਉਹਨੂੰ ਤਲਬ ਕੀਤਾ ਗਿਆ ਸੀ ਤੇ ਉਹਨਾਂ ਤੋਂ ਜਵਾਬ ਮੰਗਿਆ ਗਿਆ ਸੀ। ਹੁਣ ਵੇਖਣਾ ਹੋਵੇਗਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਅੱਗੇ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਕੀ ਹੁੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।